ਉਂਗਲਾਂ ਤੇ ਬਾਲ ਘੁਮਾਉਣ ਵਾਲਾ ਇਹ arsh badowal ਆਪਣੇ ਹੁਨਰ ਦੇ ਨਾਲ ਇਹ ਗਿਨੀਜ਼ ਵਰਲਡ Record book ਵਿੱਚ ਵੀ ਆਪਣਾ ਨਾਮ ਦਰਜ ਕਰ ਚੁੱਕਾ ਹੈ। ਪਰ ਘਰ ਦੇ ਹਾਲਾਤ ਬਹੁਤ ਮਾੜੇ ਨੇ, ਕਿਉਂਕਿ ਪਿਓ ਦੀ ਡੈਥ ਹੋ ਚੁੱਕੀ ਹੈ ਤੇ ਵੱਡੇ ਭਰਾ ਦੀ ਰੀੜ੍ਹ ਦੀ ਹੱਡੀ ਟੁੱਟੀ ਹੈ ਤੇ 18-19 ਸਾਲਾਂ ਦੇ ਵਿੱਚ ਮਜ਼ਦੂਰੀ ਕਰਨ ਲਈ ਮਜਬੂਰ ਹੈ।
ਘਰ 'ਚ ਮੈਂ ਇਕੱਲਾ ਹੀ ਆ।
ਜੀ।
ਭਰਾ ਸੀਗਾ ਵੀਰੇ, ਉਹਦੀ ਰੀੜ੍ਹ ਦੀ ਹੱਡੀ ਟੁੱਟ ਗਈ ਤੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ।
ਜੀ। ਜੀ।
ਫਾਦਰ ਸਾਹਿਬ ਤਾਂ ਦੇਖਿਆ ਵੀ ਨਹੀਂ ਗਈ, ਛੋਟੇ ਹੁੰਦਾ, ਛੋਟਾ ਬਾਹਲਾ ਸੀਗਾ ਜਦੋਂ ਡੈਥ ਹੋ ਗਈ ਉਹਨਾਂ ਦੀ।
ਜੀ।
ਮਿਹਨਤ ਬਹੁਤ ਕੀਤੀ ਸੀਗੀ। ਮੈਂ ਤਾਂ ਸੋਚਿਆ ਸੀਗਾ ਚੱਲ ਇਹ ਗੇਮ ਕਰੂੰਗਾ, ਚੱਲ ਮੇਰਾ ਘਰ ਸੌਖਾ ਹੋ ਜੂ, ਚੱਲ ਪੂ ਸਾਰਾ ਕੁਛ ਸੈੱਟ ਹੋ ਜੂਗਾ। ਪਰ ਉਦੋਂ ਦੁੱਖ ਹੁੰਦਾ ਵੀਰੇ ਜਦੋਂ ਸਾਰਾ ਕੁਝ ਛੁੱਟ ਜਾਂਦਾ, ਪੜ੍ਹਾਈ ਛੁੱਟ ਜਾਂਦੀ ਆ। ਹੁਣ ਘਰ ਦੇ ਵਿੱਚ ਔਖਾ ਹੋ ਜਾਂਦਾ ਵੀਰੇ ਫਿਰ। ਹੁਣ ਕਈ ਵਾਰ ਤਾਂ ਵੀਰੇ ਮੈਂ ਰਾਤ ਨੂੰ 2-2, 1-1 ਵਜੇ ਤੱਕ ਬਈ ਰੋਂਦਾ ਰਿਹਾ ਘਰ ਦੇ ਹਾਲਾਤ ਦੇਖ ਕੇ, ਵੀ ਅੱਜ ਕਿਸੇ ਕਾਸ਼ ਡੈਡੀ ਹੁੰਦਾ ਵੀ ਦੇਖਦਾ ਉਹ ਵੀ, ਤੇ ਸੁਪਨੇ ਸਾਰੇ ਟੁੱਟ ਗਏ ਵੀਰੇ।
ਨੱਕ ਵੀ ਛਿੱਲਿਆ ਜਾਂਦਾ, ਕੂਹਣੀ ਵੀ ਛਿੱਲੀ ਜਾਂਦੀ ਹੈ।
ਹਾਂਜੀ ਵੀਰੇ, ਜਦੋਂ ਮੈਂ ਘੁਮਾਉਣਾ ਨੱਕ ਤੇ ਘੁਮਾਉਣਾ ਵਾ, ਨੱਕ ਛਿੱਲਿਆ ਜਾਂਦਾ, ਕੂਹਣੀ ਤੇ ਘੁਮਾਉਣਾ ਬਈ ਕੂਹਣੀ ਵੀ ਛਿੱਲੀ ਜਾਂਦੀ ਜਮਾਂ। ਕੋਲੇ ਪੈਸਾ ਹੁੰਦਾ ਉਹਦਾ ਅੱਗੇ ਚੱਲ ਜਾਂਦਾ ਵੀਰੇ। ਹੁਣ ਖਿਡਾਰੀ ਆ ਜਿਹੜੇ ਗਰੀਬ ਹੁੰਦੇ ਆ, ਨਾਮ ਵੀ ਵਧੀਆ ਬਣਿਆ ਹੁੰਦਾ, ਮਿਹਨਤ ਵੀ ਕੀਤੀ ਹੁੰਦੀ, ਪਰ ਪੈਸੇ ਜਾਂ ਸਰਕਾਰ ਦੇ ਕਾਰਨ ਪਿੱਛੇ ਰਹਿ ਜਾਂਦੇ ਵੀਰੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਹਾਂ ਜੋਤ ਗਰੇਵਾਲ। ਅੱਜ ਇੱਕ ਖਿਡਾਰੀ ਦਿਖਾਉਣ ਜਾ ਰਿਹਾ ਮੇਰੇ ਵੀਰੋ, ਇੱਥੋਂ ਤੱਕ ਕਿ ਵਰਲਡ Record ਦਰਜ ਕੀਤਾ ਉਸ ਖਿਡਾਰੀ ਨੇ, ਗਿਨੀਜ਼ ਬੁੱਕ ਦੇ ਵਿੱਚ ਨਾਂ ਦਰਜ ਕਰਾਇਆ, ਪਰ gareebi ਇਸ ਖਿਡਾਰੀ ਨੂੰ ਅੱਤ ਦਾ ਜੱਫਾ ਲਾ ਕੇ ਬਹਿ ਗਈ ਹੈ। ਪਹਿਲਾਂ ਵੀ ਅਸੀਂ ਇੰਟਰਵਿਊ ਕੀਤੀ ਪਰ ਕੋਈ ਮਦਦ ਨਹੀਂ ਹੋਈ। ਇਸ ਵਾਰੀ ਮੈਂ ਇਹ ਕਹੂੰਗਾ ਵੀ ਇਸ ਖਿਡਾਰੀ ਦੀ ਮਦਦ ਨਹੀਂ, ਇਸ ਖਿਡਾਰੀ ਦਾ ਮੁੱਲ ਜ਼ਰੂਰ ਪਾਇਓ, ਚਾਹੇ ਉਹ ਸਰਕਾਰਾਂ ਹੋਣ ਚਾਹੇ NRI ਵੀਰ ਹੋਣ। ਆਜੋ ਅਰਸ਼ ਦੇ ਨਾਲ ਗੱਲਬਾਤ ਕਰਦੇ ਹਾਂ। ਅਰਸ਼, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਜੀ ਅਰਸ਼, ਕਿਵੇਂ ਹੋ? ਠੀਕ ਹੋ? ਸਿਹਤਾਂ ਠੀਕ ਹੈ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਜੀ ਅਰਸ਼, ਇਹ ਜਿਹੜਾ ਗੇਮ ਵਾਲਾ ਤੁਹਾਡਾ ਚੱਕਰ ਬਣਿਆ, ਗੇਮ ਕਰਦੇ ਹੋ, ਇਹ ਕਦੋਂ ਤੋਂ ਕਰ ਰਹੇ ਹੋ?
ਕਾਫੀ ਟਾਈਮ ਹੋ ਗਿਆ ਵੀਰੇ, 3-4 ਸਾਲ ਹੋ ਗਏ ਮੈਨੂੰ ਘੁਮਾਉਂਦੇ ਨੂੰ।
ਹੂੰ।
ਹਾਂਜੀ।
ਜੀ ਇਹ ਅਰਸ਼ ਆਪਣਾ ਇਹ ਕਿਹੜੀ ਬੁੱਕ ਦੇ ਵਿੱਚ ਨਾਂ ਦਰਜ ਕਰਾਇਆ, ਵਰਲਡ Record ਬਣਾਇਆ ਤੁਸੀਂ?
ਗਿਨੀਜ਼ ਬੁੱਕ ਆ ਵੀਰੇ।
ਜੀ।
ਹਾਂਜੀ, ਉਹ 'ਚ ਵਰਲਡ Record ਆਪਣਾ ਬਣਿਆ ਵਾ।
ਜੀ।
ਹਾਂਜੀ।
ਵਰਲਡ Record, ਕਿਉਂਕਿ ਇੱਕ ਆਮ ਘਰ ਦਾ ਮੁੰਡਾ ਉਹ ਇਹ ਕਿਵੇਂ ਸੋਚ ਲੈਂਦਾ ਵੀ ਵਰਲਡ Record ਬਣਾਉਣਾ?
ਹਾਂਜੀ, ਮੈਂ ਵੀਡੀਓ ਦੇਖੀਆਂ ਸੀਗੀਆਂ ਵੀਰੇ ਤੇ ਉਹਨਾਂ ਨੂੰ ਗਾਂਹ ਦੇਖ ਕੇ ਮੈਂ ਪ੍ਰੈਕਟਿਸ ਕੀਤੀ ਆਪਣੀ।
ਜੀ। ਜੀ। ਜੀ।
ਹਾਂਜੀ।
ਜੀ ਤੇ ਤਾਨੇ ਮਿਹਣੇ ਵੀ ਸੁਣਨ ਨੂੰ ਮਿਲਦੇ ਹੋਣਗੇ ਵੀ ਇਹ ਕੀ ਗੇਮ ਚੁਣੀ ਆ, ਨਾ ਇਹਦੇ ਨਾਲ ਕੁਝ ਬਣਦਾ, ਤੇ ਤੇਰਾ ਬਾਲਾਂ ਘੁਮਾਉਣ ਨਾਲ ਘਰ ਨਹੀਂ ਚੱਲਣਾ, ਰੋਟੀ ਨਹੀਂ ਪੱਕਣੀ ਚੁੱਲ੍ਹੇ ਤੇ, ਇਹ ਵੀ ਕਹਿੰਦੇ ਹੋਣਗੇ ਲੋਕ।
ਹਾਂਜੀ ਵੀਰੇ, ਬਹੁਤ ਕਹਿੰਦੇ ਸੀਗੇ ਲੋਕ, ਪਰ ਆਪਾਂ ਧਿਆਨ ਨਹੀਂ ਦਿੱਤਾ ਉਹਨਾਂ ਲਈ, ਆਪਾਂ ਆਪਦੀ ਪ੍ਰੈਕਟਿਸ ਲਈ ਧਿਆਨ ਦਿੱਤਾ ਵੀ ਇੱਕ ਦਿਨ ਨਾਮ ਕਮਾਵਾਂਗੇ ਹਾਂਜੀ।
ਲੱਗਦਾ ਕੁਛ ਇਹ ਨਾਂ ਦਾ ਕੋਈ ਫਰਕ ਪਿਆ, ਘਰ ਦੀ ਰੋਟੀ ਸੌਖੀ ਪੱਕਣ ਲੱਗ ਗਈ?
ਨਹੀਂ, ਇੱਦਾਂ ਦਾ ਕੁਛ ਹੋਇਆ ਨਹੀਂ ਅਜੇ ਤੱਕ ਵੀ, ਕੋਸ਼ਿਸ਼ ਜਾਰੀ ਆ ਆਪਣੀ, ਹੋਰ ਵੀ ਵਰਲਡ Record ਬਣਾਵਾਂਗੇ ਆਪਾਂ ਨਵੇਂ। ਹਾਂਜੀ।
ਘਰ ਦੇ ਹਾਲਾਤ ਕਿਹੋ ਜਿਹੇ ਨੇ? ਮੈਂ ਦੇਖ ਰਿਹਾ ਥੋੜਾ ਥੋੜਾ ਭਾਵੁਕ ਵੀ ਹੋ ਰਿਹਾ। ਇਹ ਘਰ ਦੇ ਹਾਲਾਤ ਕਿਹੋ ਜਿਹੇ ਨੇ? ਉਹ ਮੈਂ ਕਹਿੰਦਾ ਨਾ ਅਰਸ਼, ਖੁੱਲ ਕੇ ਗੱਲ ਕਰੀਏ ਹਨਾ ਇਹਨਾਂ ਲੋਕਾਂ ਸਾਹਮਣੇ, ਦਰਸ਼ਕਾਂ ਸਾਹਮਣੇ, ਤਾਂ ਜੋ ਆਪਣੀ ਗੱਲਬਾਤ ਚੰਗੀ ਤਰ੍ਹਾਂ ਸਮਝ ਸਕਣ। ਇਹ ਘਰ ਦੇ ਹਾਲਾਤ ਕਿਵੇਂ ਦੇ ਆ?
ਘਰੇ ਵੀਰੇ ਔਖਾ ਹੀ ਆ, ਘਰ 'ਚ ਮੈਂ ਇਕੱਲਾ ਹੀ ਆ।
ਜੀ।
ਭਰਾ ਸੀਗਾ ਵੀਰੇ, ਉਹਦੀ ਰੀੜ੍ਹ ਦੀ ਹੱਡੀ ਟੁੱਟ ਗਈ ਤੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ।
ਜੀ। ਜੀ।
ਫਾਦਰ ਸਾਹਿਬ ਤਾਂ ਦੇਖਿਆ ਵੀ ਨਹੀਂ ਗਈ, ਛੋਟੇ ਹੁੰਦਾ, ਛੋਟਾ ਬਾਹਲਾ ਸੀਗਾ ਜਦੋਂ ਡੈਥ ਹੋ ਗਈ ਉਹਨਾਂ ਦੀ।
ਜੀ ਜੀ।
ਹਾਂਜੀ।
ਤੇ ਬਾਈ ਰੋਟੀ ਕਿਵੇਂ ਰੋਟੀ ਤਾਂ ਤੁਸੀਂ ਦੱਸਿਆ ਵੀ ਠੀਕ ਠਾਕ ਚੱਲਦੀ ਆ, ਫਿਰ ਲੋਕਾਂ ਨੇ ਤਾਨੇ ਵੀ ਮਾਰੇ ਹੋਣਗੇ, ਯਾਰ ਇਹ ਖੇਡ ਤੋਂ ਕੀ ਕਰਨਾ? ਕਦੇ ਉਹਨਾਂ ਲੋਕਾਂ ਦੀਆਂ ਗੱਲਾਂ ਸੱਚੀਆਂ ਨਹੀਂ ਲੱਗਦੀਆਂ ਵੀ ਕਾਸ਼ ਜੇ ਮੈਂ ਕੰਮ ਸਿੱਖ ਲੈਂਦਾ ਕੋਈ, ਜਾਂ ਕਾਸ਼ ਕੁਛ ਹੋਰ ਕਰ ਲੈਂਦਾ ਜਾਂ ਪੜ੍ਹ ਲੈਂਦਾ?
ਹਾਂਜੀ, ਇਹ ਤਾਂ ਹੈ ਵੀਰੇ, ਮੈਂ ਮਿਹਨਤ ਬਹੁਤ ਕੀਤੀ ਸੀਗੀ। ਮੈਂ ਤਾਂ ਸੋਚਿਆ ਸੀਗਾ ਚੱਲ ਇਹ ਗੇਮ ਕਰੂੰਗਾ, ਚੱਲ ਮੇਰਾ ਘਰ ਸੌਖਾ ਹੋ ਜੂ, ਚੱਲ ਪਊ ਸਾਰਾ ਕੁਛ ਸੈੱਟ ਹੋ ਜੂਗਾ।
ਜੀ ਜੀ।
ਪਰ ਉਦੋਂ ਦੁੱਖ ਹੁੰਦਾ ਵੀਰੇ ਜਦੋਂ ਸਾਰਾ ਕੁਝ ਛੁੱਟ ਜਾਂਦਾ, ਪੜ੍ਹਾਈ ਛੁੱਟ ਜਾਂਦੀ ਆ।
ਹੂੰ।
ਹੁਣ ਘਰ ਦੇ ਵਿੱਚ ਔਖਾ ਹੋ ਜਾਂਦਾ ਵੀਰੇ ਫਿਰ।
ਜੀ।
ਹਾਂਜੀ।
ਤੇ ਉੱਪਰੋਂ ਫਾਦਰ ਸਾਹਿਬ ਵੀ ਸਿਰ ਤੇ ਹੈ।
ਫਾਦਰ ਸਾਹਿਬ ਵੀ ਸਿਰ 'ਤੇ ਹੈ ਨਹੀਂ।
ਜੀ, ਇਹ ਤਾਂ ਹੈਗਾ।
ਹਾਂਜੀ।
ਤੇ ਬਈ ਆਪਣਾ ਇੱਕ ਗੱਲ ਹੋਰ, ਜਦੋਂ ਇਹ ਤੁਸੀਂ ਘੁਮਾਉਂਦੇ ਹੋ, ਮੈਂ ਸੁਣਿਆ ਕਹਿੰਦੇ ਵੀ ਨੱਕ ਵੀ ਛਿੱਲਿਆ ਜਾਂਦਾ, ਕੂਹਣੀ ਵੀ ਛਿੱਲੀ ਜਾਂਦੀ ਹੈ।
ਹਾਂਜੀ ਵੀਰੇ, ਜਦੋਂ ਮੈਂ ਘੁਮਾਉਂਦਾ, ਨੱਕ ਤੇ ਘੁਮਾਉਂਦਾ ਵਾ, ਨੱਕ ਛਿੱਲਿਆ ਜਾਂਦਾ, ਕੂਹਣੀ ਤੇ ਘੁਮਾਉਂਦਾ ਬਈ ਕੂਹਣੀ ਵੀ ਛਿੱਲੀ ਜਾਂਦੀ ਜਮਾਂ।
ਜੀ ਜੀ।
ਹਾਂਜੀ ਵੀਰੇ।
ਤੇ ਫਿਰ ਘਰੇ ਕਹਿੰਦੇ ਹੋਣਗੇ ਮਾਤਾ ਵਰਗੇ ਵੀ ਆਹ ਨਾ ਕਰ ਖੇਡ ਪੁੱਤ, ਇਹਦੇ ਨਾਲ ਤੇਰਾ ਨੁਕਸਾਨ ਵੀ ਹੋ ਜਾਂਦਾ।
ਹਾਂਜੀ, ਮੰਮੀ ਕਹਿੰਦੀ ਹੁੰਦੀ ਸੀ ਵੀ ਕੀ ਪੰਗੇ ਲੈਣਾ ਵਾ, ਮੈਂ ਨੱਕ ਛਿਲਾਈ ਜਾਂਦਾ, ਕਿਤੇ ਕੂਹਣੀ ਛਿਲਾ ਲਈ।
ਜੀ।
ਪਰ ਆਪ ਨੂੰ ਹੁੰਦਾ ਵੀ ਬਈ ਨਾ ਬਣ ਜੇ ਚੱਲ ਦੁਨੀਆ 'ਤੇ, ਵੀ ਵਰਲਡ Record ਬਹੁਤ ਵੱਡੀ ਚੀਜ਼ ਆ। ਹਾਂਜੀ, ਤਾਂ ਕਰਕੇ ਫਿਰ ਮੈਂ ਛੱਡੀ ਨਹੀਂ ਗੇਮ, ਕਰੀ ਗਿਆ ਵੀਰੇ।
ਅਰਸ਼, ਇਹ ਨਹੀਂ ਲੱਗਦਾ ਵਰਲਡ Record ਦੇ ਵਿੱਚ ਨਾਂ ਦਰਜ ਕਰਾਉਣ ਵਾਲਾ ਮੁੰਡਾ ਗਲੀਆਂ 'ਚ ਰੁਲ ਗਿਆ, gareebi ਥੱਲੇ ਦੱਬਿਆ ਗਿਆ?
ਹਾਂਜੀ ਵੀਰੇ, ਹੁਣ ਜਿਹਦੇ ਕੋਲੇ ਪੈਸਾ ਹੁੰਦਾ ਉਹਦਾ ਅੱਗੇ ਚੱਲ ਜਾਂਦਾ ਵੀਰੇ। ਹੁਣ ਖਿਡਾਰੀ ਆ ਜਿਹੜੇ ਗਰੀਬ ਹੁੰਦੇ ਆ, ਨਾਮ ਵੀ ਵਧੀਆ ਬਣਿਆ ਹੁੰਦਾ, ਮਿਹਨਤ ਵੀ ਕੀਤੀ ਹੁੰਦੀ, ਪਰ ਪੈਸੇ ਜਾਂ ਸਰਕਾਰ ਦੇ ਕਾਰਨ ਪਿੱਛੇ ਰਹਿ ਜਾਂਦੇ ਵੀਰੇ।
ਪਰ ਜੇ ਸਰਕਾਰਾਂ ਦੀ ਗੱਲ ਕਰੀਏ, ਸਰਕਾਰਾਂ ਨਾਲੋਂ NRI ਵੀਰ ਬਹੁਤ ਬੈਠੇ ਆ ਕੈਨੇਡਾ ਅਮਰੀਕਾ 'ਚ, ਉਹ ਕਿਸੇ ਨੇ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਆਪਾਂ ਅਰਸ਼ ਦੀ ਮਦਦ ਕਰ ਦਈਏ?
ਨਹੀਂ ਬਈ, ਕਿਸੇ ਨੇ ਨਹੀਂ ਹੱਥ ਫੜਿਆ ਮੇਰਾ, ਨਾ ਸਰਕਾਰ ਨੇ ਫੜਿਆ, ਨਾ ਕਿਸੇ ਹੋਰ ਬੰਦੇ ਨੇ ਫੜਿਆ ਵੀਰੇ। ਹਾਂਜੀ।
ਜੀ। ਤੇ ਅਰਸ਼, ਜੇ ਹੋਰ ਆਪਾਂ ਗੱਲਬਾਤ ਕਰੀਏ, ਤੁਸੀਂ ਗੇਮ ਜਿਵੇਂ ਸਟਾਰਟ ਕੀਤੀ, ਹੁਣ ਕੀ ਇਹ ਗੇਮ ਦੇ ਵਿੱਚ ਕੰਟੀਨਿਊ ਕੁਛ ਕਰ ਰਹੇ ਹੋ?
ਨਹੀਂ ਵੀਰੇ, ਮੈਂ ਗੇਮ ਵੀ ਛੱਡਤੀ ਸੀਗੀ, ਹੁਣ ਮੈਂ ਕਿਹਾ ਵੀ ਕੋਈ ਹਾਸਲ ਹੀ ਨਹੀਂ ਹੁੰਦਾ ਪਿਆ, ਮਿਹਨਤ ਬਹੁਤ ਕਰਦਾ ਪਿਆ ਮੈਂ, ਫਿਰ ਵੀ ਕੁਛ ਹਾਸਲ ਨਹੀਂ ਹੁੰਦਾ ਪਿਆ ਜੀ।
ਕਿਉਂ ਗੇਮ ਕਿਉਂ ਛੱਡਤੀ?
ਹਾਂਜੀ ਵੀਰੇ।
ਕੀ ਕੀ ਕਰਦੇ ਹੋ ਫਿਰ ਹੁਣ?
ਹੁਣ ਤਾਂ ਵੀਰੇ ਮੈਂ ਫੈਕਟਰੀ 'ਚ ਲੱਗ ਗਿਆ, ਕਿਤੇ ਕੰਮ ਕਰਦਾ।
ਜੀ, ਕਿੰਨੇ ਉੱਥੇ ਕੋਈ 7-8 ਹਜ਼ਾਰ ਦਿੰਦੇ ਹੋਣਗੇ?
ਹਾਂ ਵੀਰੇ, ਇੰਨਾ ਕੁ ਦੇ ਦਿੰਦੇ ਆ।
ਇੰਨੇ ਕੁ ਨਾਲ ਘਰ ਦਾ ਟਾਈਮ ਪਾਸ ਹੋ ਜਾਂਦਾ?
ਔਖਾ ਵਾ ਬਈ, ਨਹੀਂ ਚੱਲਦਾ ਨਹੀਂ ਗਾ, ਕਿਉਂਕਿ ਭਰਾ ਦੀ ਤੁਹਾਨੂੰ ਪਤਾ ਹੀ ਰੀੜ੍ਹ ਦੀ ਹੱਡੀ ਟੁੱਟੀ ਆ ਜੀ। ਉਹਦੀ ਵੀ, ਹਾਂਜੀ ਵੀਰੇ, ਉਹਦਾ ਵੀ ਖਰਚਾ ਕੱਢਣਾ ਹੁੰਦਾ ਦਵਾਈਆਂ ਤੇ ਬਾਕੀ ਘਰ ਦਾ ਹੋਰ ਵੀ ਆ ਜਾਂਦਾ ਜੀ।
ਉਹਦੇ ਵੀ ਇਲਾਜ ਤੇ ਪੈਸੇ।
ਹਾਂਜੀ। ਹੁਣ ਕਈ ਵਾਰ ਤਾਂ ਵੀਰੇ ਮੈਂ ਰਾਤ ਨੂੰ 2-2 1-1 ਵਜੇ ਤੱਕ ਬਈ ਰੋਂਦਾ ਰਿਹਾ ਘਰ ਦੇ ਹਾਲਾਤ ਦੇਖ ਕੇ, ਵੀ ਅੱਜ ਕਿਸੇ ਕਾਸ਼ ਡੈਡੀ ਹੁੰਦਾ ਵੀ ਦੇਖਦਾ ਉਹ ਵੀ, ਤੇ ਸੁਪਨੇ ਸਾਰੇ ਟੁੱਟ ਗਏ ਵੀਰੇ।
ਕਿਤੇ ਇਹ ਵੀ ਲੱਗਦਾ ਵੀ ਜੇ ਅੱਜ ਪਿਓ ਹੁੰਦਾ ਤਾਂ ਕਿਤੋਂ ਫੜ ਦੜ ਕੇ ਕੁਛ ਵੀ ਕਰਕੇ ਮੈਨੂੰ ਇੱਕ ਚੰਗੀ ਲਾਈਨ ਦੇ ਦਿੰਦਾ।
ਹਾਂਜੀ ਵੀਰੇ, ਤੇ ਅੱਜ ਬਾਪੂ ਵੀ ਹੈ ਨਹੀਂ ਗਾ, ਇਕੱਲਾ ਰਹਿ ਗਿਆ ਮੈਂ ਹੁਣ, ਨਾ ਕੋਈ ਹੱਥ ਪਾਉਂਦਾ ਜੀ ਮੈਨੂੰ। ਹਾਂਜੀ।
ਬਈ ਜਦੋਂ ਕਦੇ ਇਹੋ ਜਿਹੇ ਥਾਟ ਆਉਂਦੇ ਆ ਵੀ ਮੇਰਾ ਕੁਛ ਬਣਿਆ ਨਹੀਂ, ਫਿਰ ਕਿਤੇ ਜੀ ਕੀਤਾ ਵੀ ਸ਼ਾਇਦ ਮੈਂ ਕੋਈ ਕੰਮ ਹੀ ਸਿੱਖ ਲੈਂਦਾ? ਕਿਉਂਕਿ ਜਿਹੜੇ ਹੁਣ ਲੋਕ ਦੇਖ ਰਹੇ ਹੋਣਗੇ, ਆਹ ਹਾਲ ਦੇਖ ਕੇ ਕਿਸੇ ਗਰੀਬ ਘਰ ਨੇ ਤਾਂ ਮੁੰਡਾ ਇਹ ਗੇਮ 'ਚ ਪਾਉਣਾ ਨਹੀਂ।
ਹਾਂਜੀ, ਹੁਣ ਮੈਂ ਦੇਖਦਾ ਹੁੰਦਾ ਵਾ ਜੀ, ਹੁਣ ਮੈਂ ਇੰਨੀ ਮਿਹਨਤ ਵੀ ਕੀਤੀ ਆ, ਮੈਂ ਕਿਹਾ ਇੱਕ ਵਾਰੀ ਤਾਂ ਜੀ ਛੱਡਤੀ ਸੀਗੀ, 2 ਸਾਲ ਤਾਂ ਮੈਂ ਘੁਮਾਈ ਨਹੀਂ ਜੀ। ਮੈਂ ਆਪਦਾ ਕੰਮ ਤੇ ਵਧੀਆ ਜਾਂਦਾ ਹੁੰਦਾ ਸੀਗਾ ਜੀ, ਪਰ ਫੇਰ ਮਨ ਦੇ ਵਿੱਚ ਵੱਜਦੀ ਆ ਵੀ ਕਾਹਤੋਂ ਗੇਮ ਛੱਡੀ ਆ, ਇੰਨਾ ਨਾਮ ਹੀ ਬਣਾਇਆ, ਚਲੋ ਕੋਈ ਨਾ ਕਰ ਲਾ, ਹੋਰ ਮਿਹਨਤ ਕਰ ਲਾ, ਕਦੇ ਤਾਂ ਨਾਮ ਬਣੂਗਾ ਹੀ।
ਜੀ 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 ਜੀ।
ਹਾਂਜੀ।
ਪਰ ਉਹ ਕਹਿੰਦੇ ਹੁੰਦੇ ਆ ਨਾ ਵੀ ਰੂੜੀ ਦੀ 12 ਸਾਲ ਬਾਅਦ ਸੁਣੀ ਦੀ, ਤੁਹਾਡੀ ਤਾਂ ਉਹ ਵੀ ਨਹੀਂ ਸੁਣੀ।
ਨਹੀਂ ਸੁਣੀ ਜੀ। ਹਾਂਜੀ।
ਤੇ ਮਨ ਕਿੰਨਾ ਕੁ ਨਿਰਾਸ਼ ਹੁੰਦਾ?
ਮਨ ਤਾਂ ਵੀਰੇ ਬਹੁਤ ਨਿਰਾਸ਼ ਹੁੰਦਾ ਵਾ, ਜਦੋਂ ਇੰਨੀ ਮਿਹਨਤ ਕੀਤੀ ਹੋਵੇ ਨਾ, ਐਂਡ ਤੇ ਪਛਤਾਵਾ ਹੁੰਦਾ ਜਦੋਂ ਕੁਛ ਹਾਸਲ ਹੀ ਨਹੀਂ ਹੁੰਦਾ ਵੀਰੇ। ਹਾਂਜੀ।
ਹੁਣ ਜਿਹੜੇ ਸਕੂਲ ਦੇ ਟੀਚਰ ਉਸ ਟਾਈਮ ਕਹਿੰਦੇ ਹੋਣਗੇ ਵੀ ਅਰਸ਼ ਤੂੰ ਪੜ੍ਹ ਲਾ, ਅਰਸ਼ ਜਾਂ ਤੂੰ ਆਹ ਕੰਮ ਕਰ ਲਾ, ਅੱਜ ਉਹਨਾਂ ਦੀਆਂ ਗੱਲਾਂ ਕਿਵੇਂ ਲੱਗਦੀਆਂ?
ਉਹਨਾਂ ਦੀਆਂ ਗੱਲਾਂ ਸਹੀ ਸੀਗੀਆਂ ਵੈਸੇ ਤਾਂ, ਕਿਉਂਕਿ ਉਹਨਾਂ ਨੇ ਉਦੋਂ ਕਹਿੰਦੇ ਸੀਗੇ ਵੀ ਪੜ੍ਹ ਲਾ ਜਾਂ ਵੀ ਹੋਰ ਕੰਮਾਂ ਧੰਦਿਆਂ 'ਤੇ ਲੱਗ ਜਾਓ, ਵੀ ਆਪਦਾ ਪੜ੍ਹ ਲਿਖ ਕੇ ਵਧੀਆ ਨਾਮ ਬਣਾਓ, ਪਰ ਆਪਾਂ ਗੇਮ 'ਚ ਧਿਆਨ ਦਿੱਤਾ ਸੀ ਵੀਰੇ, ਵੀ ਗੇਮ ਬਣਾ ਕੇ ਆਪਣਾ ਵਧੀਆ ਨਾਮ ਬਣੂਗਾ ਜੀ।
ਜੀ ਜੀ।
ਹਾਂਜੀ, ਹੁਣ ਇੰਨਾ ਕੁ ਕਰਕੇ ਕੁਛ ਨਹੀਂ ਹਾਸਲ ਹੋਇਆ ਵੀਰੇ।
ਅਰਸ਼, ਗੇਮ ਦੇ ਨਾਲ ਨਾਲ ਤੇ ਨਾਲੇ ਕੰਮ ਕਰਦੇ ਹੋ, ਨਾਲੇ ਗੇਮ ਕਰਦੇ ਹੋ, ਫਿਰ ਕਿਵੇਂ ਟਾਈਮ ਮੈਨੇਜ ਕਿਵੇਂ ਕਰਦੇ ਹੋ?
ਗੇਮ ਦਾ ਵੀਰੇ ਕੰਮ ਤੋਂ ਆ ਕੇ 2 ਕੁ ਘੰਟੇ ਪ੍ਰੈਕਟਿਸ ਕਰ ਲਈਦੀ ਰਾਤ ਨੂੰ, ਕਈ ਵਾਰ 1-1 ਵਜੇ ਉੱਠ ਕੇ ਕਰ ਲਈਦੀ, 12 ਵਜੇ ਰਾਤ ਨੂੰ ਉੱਠ ਖੜੀਦਾ ਜੀ, ਜਦੋਂ ਟਾਈਮ ਮਿਲਦਾ ਜੀ।
ਹਾਂ, ਵੀ ਜਦੋਂ ਠੀਕ ਹੈ, ਓਕੇ।
ਹਾਂਜੀ।
ਅਰਸ਼, ਕਦੇ ਟੁੱਟੇ ਵੀ ਹੋ?
ਬਹੁਤ ਵਾਰ ਟੁੱਟੇ ਬਈ,
ਕਿੰਨੇ ਕਰੀ?
ਬਥੇਰੀ ਵਾਰ ਬਈ।
ਓਕੇ, ਠੀਕ ਹੈ।
ਹਾਂਜੀ।
ਕੀ ਲੱਗਦਾ ਹੁਣ ਅੱਗੇ ਦਾ ਕੀ ਸੁਪਨਾ?
ਅੱਗੇ ਦਾ ਸੁਪਨਾ ਤਾਂ ਬਈ ਹੈਗਾ ਵਾ ਵੀ ਹੋਰ ਵੀ ਚੱਲ ਵਰਲਡ Record ਬਣਾਵਾਂਗੇ, ਨਾਮ ਬਣਾਵਾਂਗੇ ਬਈ ਵਧੀਆ ਆਪਦਾ। ਹਾਂਜੀ, ਪ੍ਰੈਕਟਿਸ ਕਰੀ ਜਾਂਦੇ ਆ ਬਈ ਹੌਲੀ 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 ਹੌਲੀ।
ਸੁਪਨਾ ਕੀ ਹੈ ਬਾਈ?
ਸੁਪਨੇ ਵੀਰੇ ਕਾਹਦੇ ਰਹਿ ਗਏ ਹੁਣ, ਸੋਚਿਆ ਸੀਗਾ ਕੋਈ ਵੱਡਾ Record ਬਣਾਵਾਂਗੇ ਵੀਰੇ, ਨੱਕ ਤੇ ਬਣਾਵਾਂਗੇ, ਪਰ ਉਹ ਜਿਹੜੇ ਸਰਟੀਫਿਕੇਟ ਵੀ ਵੀਰੇ ਮਿਲੇ ਆ, ਲੰਡਨ ਤੋਂ ਮਿਲੇ ਆ, ਉਹਨਾਂ ਨੂੰ ਵੇਖ ਕੇ ਤਾਂ ਇੱਕ ਘਰ ਦੇ ਡੰਗ ਦੀ ਰੋਟੀ ਵੀ ਨਹੀਂ ਲਹਿੰਦੀ ਪਈ।
ਤੇ ਘਰ ਦੇ ਕਿੰਨਾ ਕੁ ਸਪੋਰਟ ਕਰਦੇ ਆ? ਕਿਉਂਕਿ ਮੈਨੂੰ ਤਾਂ ਲੱਗਦਾ ਨਹੀਂ ਹੁਣ ਘਰ ਦੇ ਵੀ ਸਪੋਰਟ ਕਰਦੇ ਹੋਣਗੇ, ਕਿਉਂਕਿ ਰੋਟੀ ਦੇ ਵੀ ਚਲਾਉਣੀ ਹੈ ਘਰੇ।
ਔਖਾ ਵਾ ਵੀਰੇ, ਪਹਿਲਾਂ ਤਾਂ ਚਲੋ ਕੁਛ ਕਹਿੰਦੇ ਨਹੀਂ ਸੀ ਘਰ ਦੇ ਵੀ ਚੱਲ ਗੇਮ ਆ, ਹੁਣ ਤਾਂ ਵੀਰੇ ਫਿਰ ਜਦੋਂ ਕੁਛ ਹਾਸਲ ਵੀ ਨਹੀਂ ਹੋਇਆ ਇੰਨੀ ਮਿਹਨਤ ਕਰਕੇ, ਘਰੇ ਭਰਾ ਦੇ ਵੀ ਸੱਟ ਲੱਗ ਗਈ ਵੀਰੇ, ਇਕੱਲਾ ਮੇਰੇ ਤੇ ਰਹਿ ਗਿਆ, ਤਾਂ ਕਰਕੇ ਫਿਰ ਵੀਰੇ ਘਰ ਦੇ ਕਹਿੰਦੇ ਵੀ ਗੇਮ ਵੀ ਛੱਡ ਦੇ, ਆਪਦਾ ਕੰਮ ਤੇ ਜਾਇਆ ਕਰ।
ਅਰਸ਼, ਦੀ ਦਵਾਈ ਕਿੱਥੋਂ ਲਿਆਉਣੇ ਆ ਫਿਰ ਬਾਈ ਦੀ ਦਵਾਈ ਕਿਵੇਂ ਹੁੰਦੀ ਆ?
ਲੁਧਿਆਣਿਓਂ ਚੱਲਦੀ ਸੀਗੀ ਦਵਾਈ ਵੀਰੇ ਦੀ, ਲੁਧਿਆਣੇ ਆਪਰੇਟ ਕਰਾਇਆ ਸੀ ਵੀਰੇ ਦਾ, ਤੇ ਉੱਥੋਂ ਹੀ ਚੱਲਦੀ ਹੈ।
ਤੇ ਫਿਰ ਬਈ ਪੈਸੇ ਪੂਸੇ ਇੰਨੇ ਮੈਨੇਜ ਕਿਉਂ ਕਰਦੇ, ਕਿਵੇਂ ਕਰਦੇ ਹੋ? 7-8 ਹਜ਼ਾਰ ਤਾਂ ਇੱਥੋਂ ਮਿਲਦਾ ਤੁਹਾਨੂੰ ਤੇ ਘਰ ਦੀ ਰੋਟੀ ਵੀ ਚਲਾਉਣੀ ਹੈ, ਕਿਵੇਂ?
ਬਸ ਬਈ ਐਂ ਕੰਮ ਤੇ ਜਿੱਥੇ ਕੰਮ ਮਿਲ ਜਾਂਦਾ ਬਈ ਉੱਥੇ ਚੱਲ ਜਾਈਦਾ ਵਾ। 200-300 ਰੁਪਈਆ ਦੇ ਦਿੰਦੇ ਆ ਬਈ ਘਰ ਦਾ, ਉਹ ਚਲਾ ਲਈਦਾ ਵਾ।
ਰੋਟੀ ਕਿਵੇਂ ਫਿਰ, ਕਦੇ ਸੁੱਕੀ?
ਕਦੇ ਹਾਂਜੀ ਵੀਰੇ, ਕਦੇ ਚੋਪੜੀ ਮਿਲ ਜਾਂਦੀ, ਜਿਵੇਂ ਵੀ ਸੁੱਕੀ ਮਿਲ ਜਾਂਦੀ ਬਾ ਖਾ ਲਈਦੀ ਵੀਰੇ। ਹਾਂਜੀ।
ਅਰਸ਼, ਹੁਣ ਜਿਹੜੇ NRI ਵੀਰ ਵੇਖ ਰਹੇ ਆ ਜਾਂ ਹੋਰ ਕੋਈ ਬਾਈ ਦੇਖ ਰਿਹਾ, ਉਹਨਾਂ ਤੋਂ ਕੀ ਮੰਗ ਕਰਦੇ ਹੋ?
ਉਹ ਤਾਂ ਵੀਰੇ ਕਹਿੰਦੇ ਆ ਵੀ ਚੱਲ ਮੁੰਡਾ ਵਧੀਆ ਬਾਲਾਂ ਘੁਮਾਉਂਦਾ, ਨਾਮ ਬਣ ਜੇ, ਪਰ ਸਰਕਾਰ ਨੂੰ ਵੀ ਚਾਹੀਦਾ ਜੀ। ਹੁਣ ਵੀ ਮੈਂ ਪਿੰਡ ਦਾ ਨਾਮ ਰੋਸ਼ਨ ਕੀਤਾ, ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ, ਇੰਡੀਆ ਦਾ ਨਾਮ ਰੋਸ਼ਨ ਕੀਤਾ ਵੀ ਇੰਡੀਆ ਤੋਂ ਮੁੰਡਾ ਵਾ ਇੱਕ ਵੀ ਜਿਹਨੇ ਵਰਲਡ Record ਬਣਾਇਆ ਵਾ, ਆਲ ਦੁਨੀਆ ਤੇ ਨਾਮ ਆ ਜੀ।
ਜੀ।
ਹਾਂਜੀ।
ਜੀ, ਤਾਂ ਦੋਸਤੋ ਇਸ ਵੀਡੀਓ ਨਾਲ ਜੁੜੇ ਰਹੋ। ਇਸ ਵੀਡੀਓ ਦਾ ਮਕਸਦ ਇਹੀ ਸੀ ਖਿਡਾਰੀਆਂ ਦਾ ਮੁੱਲ ਪਾਇਆ ਜਾਵੇ। ਇਹ ਅੱਤ ਦੀ gareebi ਨੇ ਦੱਬ ਲਿਆ ਇੱਕ ਚੋਟੀ ਦਾ ਖਿਡਾਰੀ। ਤੁਸੀਂ ਦੇਖ ਸਕਦੇ ਹੋ ਥੋੜਾ ਜਿਹਾ ਦਬਿਆ ਵੀ ਬੋਲਦਾ, ਕਿਉਂਕਿ ਅਕਸਰ ਕਬੀਲਦਾਰੀਆਂ, gareebi ਦੇ ਦੌਰ, ਅਜਿਹੇ ਮਾੜੇ ਹਾਲਾਤ ਇਨਸਾਨ ਨੂੰ ਦੱਬ ਲੈਂਦੇ ਆ। ਜੁੜੇ ਰਹੋ Safar Television ਦੇ ਨਾਲ। ਮੈਂ ਇਜਾਜ਼ਤ ਚਾਹਾਂਗਾ ਕੈਮਰਾਮੈਨ ਹਰੀਪਾਲ ਵਿੱਕੀ ਦੇ ਨਾਲ। ਸਤਿ ਸ਼੍ਰੀ ਅਕਾਲ।